ਪੰਜ ਤੇ ਛੇ ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ, ਸਾਰਿਆਂ ਨੂੰ ਪੱਤਰਕਾਰ ਭਾਈਆਂ ਨੂੰ ਪਤਾ ਹੈ, ਜਿਸ 'ਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ, ਜਿਹਦੇ ਵਿੱਚ ਇੱਕ ਅ, ਲੜਕੇ ਦਾ ਨਾਂ ਸੀ ਸੌਰਵ ਨਗਿਆਨ ਔਰ ਦੂਜੇ ਦਾ ਚੰਦਨ ਕੁਮਾਰ। ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ, ਜਿਹਦੇ ਸੰਦਰਭ ਦੇ ਵਿੱਚ ਤਿੰਨ ਸੌ ਛਿਆਹਠ ਨੰਬਰ ਮੁਕੱਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ। ਤੋ ਆਫੈਂਸ ਦੀ, ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ, ਮੇਰੀ ਸੁਪਰਵਿਜ਼ਨ ਦੇ ਵਿੱਚ, ਨਾਲ ਐਸ ਡੀਐਸਪੀ ਡੀ ਔਰ ਡੀਐਸਪੀ ਸਬ ਡਿਵੀਜ਼ਨ ਸੰਜੀਵ ਕੁਮਾਰ ਜੀ। ਤੋਂ ਉਸ ਤਫਤੀਸ਼ ਨੂੰ ਅੱਗੇ ਵਧਦਿਆਂ ਟੈਕਨੀਕਲੀ ਔਰ ਮਨੁੱਖਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਕੀਤਾ, ਵਿਸ਼ਾਲ। ਉਸ ਮੁਕੱਦਮੇ 'ਚ ਇੱਕ ਲੜਕਾ ਨੋਮੀਨੇਟ ਹੋਇਆ ਸੀ ਜਸਕਰਨ। ਤੋਂ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫਤੀਸ਼ ਅੱਗੇ ਚੱਲਦਿਆਂ ਸਾਡੀ ਸੀਆਈਏ ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ, ਜਿਹਦੇ ਕੋਲੋਂ ਇੱਕ ਬੱਤੀ ਤੀਹ ਬੋਰ ਦਾ ਸਟਾਰ ਮਾਰਕਾ ਪਿਸਟਲ ਬਰਾਮਦ ਹੋਇਆ, ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ। ਤੋਂ ਨਾਲ ਇਹਦੇ ਲਾਈਵ ਕਾਰ ਕਾਰਟ੍ਰਿਜਸ ਹੈਗੀਆਂ। ਜਦੋਂ ਇਸ ਕੇਸ ਦੇ ਵਿੱਚ ਤਹਿਕੀਕਾਤ ਨੂੰ ਅੱਗੇ ਤੋਰਦਿਆਂ ਤਫਤੀਸ਼ ਦੇ ਵਿੱਚ ਉਸਨੇ ਕਨਫੈਸ਼ਨ ਕੀਤਾ ਹੈ, ਤਾਂ ਉਸ ਕਨਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ ਤਿੰਨ ਕਿਲੋ ਔਰ ਇੱਕ ਸੌ ਅੱਠ ਗ੍ਰਾਮ ਹੀਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ, ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ। ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਹਾਂ। ਇਹਦੇ ਉੱਤੇ ਅਸੀਂ ਇਹਦੇ ਫਾਰਵਰਡ ਲਿੰਕੇਜ ਔਰ ਬੈਕਵਰਡ ਲਿੰਕੇਜ ਉਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ ਨਾਲ ਪੈਰਲਲ ਕਰ ਰਹੇ ਹਾਂ। ਤੋ ਇਹ ਸਿਟੀ ਸਬ ਡਿਵੀਜ਼ਨ ਸੰਜੀਵ ਕੁਮਾਰ ਦੀ ਔਰ ਡਿਸਟ੍ਰਿਕਟ batalapolice ਦੀ ਬਹੁਤ ਅੱਛੀ ਉਪਲਬਧੀ ਹੈ, ਸਰਾਹਨਾਯੋਗ। Thank you. ਇਸ ਸੰਦਰਭ 'ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੁਲਜ਼ਮ ਹੈ, ਜਿਹੜਾ ਇਹ ਜਸਕਰਨ ਸਿੰਘ ਜੱਸਾ, ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।